ਤਰਨਤਾਰਨ ਦੇ ਵਿੱਚ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ, ਜਾਂ ਇਹ ਕਹਿ ਦਈਏ ਕਿ ਅਕਾਲੀ ਲੀਡਰਾਂ ਨੇ ਇੱਕ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਔਰ ਇਲਜ਼ਾਮ ਲਾਏ ਕਿ ਸਰਕਾਰ ਪੁਲਿਸ ਦੀ ਮਸ਼ੀਨਰੀ ਦਾ ਗਲਤ ਇਸਤੇਮਾਲ ਕਰ ਰਹੀ ਹੈ, ਸਰਕਾਰੀ ਮਸ਼ੀਨਰੀ ਦਾ ਗਲਤ ਇਸਤੇਮਾਲ ਕਰ ਰਹੀ ਹੈ। ਡੀਐਸਪੀਜ਼ ਅਤੇ ਐਸਐਸਪੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। SSP ਰਵਜੋਤ ਕੌਰ ਗਰੇਵਾਲ ਨੂੰ ਸਿੱਧੇ ਤੌਰ ਦੇ ਉੱਤੇ ਟਾਰਗੇਟ ਵੀ ਕੀਤਾ ਗਿਆ, ਉਹਨਾਂ ਦਾ ਨਾਮ ਲੈ ਕੇ ਬਿਆਨ ਵੀ ਜਾਰੀ ਕੀਤੇ ਗਏ, ਇਨਫੈਕਟ ਆਫਿਸਿਸ ਦੇ ਬਾਹਰ ਧਰਨੇ ਵੀ ਲਗਾਏ ਗਏ ਔਰ ਇਸੇ ਚੀਜ਼ ਨੂੰ ਲੈ ਕੇ ਇਹ ਇਲਜ਼ਾਮ ਲਾਏ ਗਏ ਕਿ ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਝੂਠੇ ਪਰਚੇ ਫਰੇਮ ਕੀਤੇ ਜਾ ਰਹੇ ਹੈ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੈ ਔਰ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲਾਇਆ ਗਿਆ ਕਿ ਪੁਲਿਸ ਦੀ ਮਸ਼ੀਨਰੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਉਸੇ ਸੰਦਰਭ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਵੀ ਆਵਾਜ਼ ਚੁੱਕੀ ਔਰ ਤਰਨਤਾਰਨ ਐਸਐਸਪੀ ਦੇ ਉੱਤੇ ਟਿੱਪਣੀ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਤਰਨਤਾਰਨ ਦੇ ਵਿੱਚ ਇੱਕ ਐਸਐਸਪੀ ਵੀ ਲਗਾਈ ਹੈ ਔਰ ਇਸੇ ਇਲਜ਼ਾਮ ਦੇ ਨਾਲ ਸੰਬੋਧਨ ਹੁੰਦਿਆਂ, ਇਸੇ ਇਲਜ਼ਾਮ ਦੇ ਨਾਲ ਲਿੰਕ ਕਰਦਿਆਂ ਉਹ SSP ਰਵਜੋਤ ਕੌਰ ਗਰੇਵਾਲ ਦੇ ਉੱਤੇ ਤਿੱਖੇ ਨਿਸ਼ਾਨੇ ਵਿੰਨ੍ਹਦੇ ਆ, ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਵਿੰਨ੍ਹਦੇ ਆ। ਕੀ ਬੋਲੇ ਆ, ਆਓ ਸੁਣਦੇ ਆ।
ਦੇਖੋ, ਬਾਈ ਇਲੈਕਸ਼ਨ 'ਚ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹੀਲਾ ਅਪਣਾਉਂਦੀ ਹੈ ਤੇ ਜਿਹੜੀ ਸਰਕਾਰ ਦਾ ਸਿਸੋਦੀਆ ਆਪ ਹੀ ਬੋਲਦਾ ਹੈ, ਸਾਮ ਦਾਮ ਦੰਡ ਵੇ, ਮੁੱਖ ਮੰਤਰੀ ਦੇ ਸਾਹਮਣੇ ਤੇ ਮੁੱਖ ਮੰਤਰੀ ਤਾੜੀਆਂ ਵਜਾ ਰਿਹਾ ਹੈਗਾ, ਝੂਠ ਸੱਚ। ਤੇ ਹੁਣ ਐਸਐਸਪੀ ਲਾਤੀ ਹੈ ਝੂਠੇ ਕੇਸਾਂ ਕਰਨ ਵਾਸਤੇ, ਤਾਂ ਪੂਰਾ ਧੱਕਾ ਹੋਗਾ। ਲੇਕਿਨ ਇਹ ਮਾਝੇ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ, ਇਹ ਦਬਦੇ ਨਹੀਂ। ਜਿੰਨਾ ਦਬਾਓਗੇ ਓਨਾ ਤੁਹਾਡੇ ਹਿੱਕ 'ਚ ਆ ਕੇ ਵੱਜਣਗੇ। ਸੋ ਮੈਂ ਤਾਂ ਉਹੀ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਸ ਝੂਠੀ ਸਰਕਾਰ ਤੋਂ, ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ, ਜੇ ਪੰਜਾਬ ਨੂੰ ਸੁਧਾਰਨਾ ਹੈ, ਤੇ ਫਿਰ ਇਹ 11 ਤਰੀਕ ਨੂੰ ਇਹ ਸਰਕਾਰ ਤੇ ਤੁਹਾਡੇ ਕੋਲ ਜਗਾਉਣ ਦਾ, ਇਹਨਾਂ ਨੂੰ ਮੂੰਹ 'ਚ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਹੈ। ਕੱਸ ਕੇ ਮਾਰ ਦਿਓ, ਸਾਲ ਭਰ 'ਚ ਸੁਧਰ ਜੂਗਾ, ਨਹੀਂ ਤਾਂ ਜੋ ਹਾਲ 5-4 ਸਾਲ 'ਚ ਹੋਇਆ, ਇਹਨਾਂ ਨੇ ਅਖੀਰਲੇ ਸਾਲ ਤਾਂ ਪੂਰੇ ਵੱਟ ਕੱਢ ਦੇਣੇ ਨੇ।